ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਬਰਾੜ, Brar Kitchen ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਬ੍ਰੈਡ ਦੇ ਗੁਲਾਬ ਜਾਮਣ। ਬ੍ਰੈਡ ਦੇ ਗੁਲਾਬ ਜਾਮਣ ਬਣਾਉਣੇ ਬਹੁਤ ਹੀ ਆਸਾਨ ਨੇ। ਮੈਂ 4-5 ਬ੍ਰੈਡ ਲਏ ਨੇ ਤੇ ਉਹਨਾਂ ਦਾ ਚੂਰਾ ਬਣਾ ਲਿਆ, ਮੈਂ ਗ੍ਰਾਈਂਡ ਕੀਤਾ। ਤੇ ਤੁਸੀਂ ਇਸ ਤਰੀਕੇ ਦੇ ਨਾਲ ਇਹਨਾਂ ਦੇ ਜਿਹੜੇ ਪੋਰਸ਼ਨ ਹੈ ਇਹਨੂੰ ਕੱਟ ਕੇ, ਚਾਰੇ ਪਾਸਿਆਂ ਤੋਂ ਕੱਟ ਕੇ ਇਸ ਤਰੀਕੇ ਦੇ ਨਾਲ ਸਾਰੇ ਕੱਟ ਲੈਣੇ ਆ। ਬਰਾਊਨ ਸਾਈਡ ਜਿਹੜੀ ਹੈ ਉਤਾਰ ਦੇਣੀ ਹੈ ਔਰ ਇਸ ਨੂੰ ਬਰੀਕ ਬਰੀਕ ਕਰ ਲੈਣਾ, ਕਿਉਂਕਿ ਬ੍ਰੈਡ ਬਹੁਤ ਸੌਫਟ ਹੁੰਦੇ ਨੇ, ਉੱਦਾਂ ਵੀ ਸੈੱਟ ਹੋ ਜਾਂਦੇ ਨੇ। ਤੇ ਆਪਾਂ ਇਸ ਨੂੰ ਦੁੱਧ ਦੇ ਨਾਲ ਗੁੰਨ ਲੈਣਾ। ਦੁੱਧ ਦੇ ਨਾਲ ਇਸ ਨੂੰ ਆਪਾਂ ਚੰਗੀ ਤਰ੍ਹਾਂ ਗੁੰਨਣਾ, ਜਿਵੇਂ ਆਪਾਂ ਰੋਟੀ ਦਾ ਆਟਾ ਬਣਾਉਣੇ ਆ ਉਸੇ ਤਰ੍ਹਾਂ। ਹੁਣ ਆਪਾਂ ਇਸ ਦੇ ਵਿੱਚ ਥੋੜਾ ਜਿਹਾ ਦੁੱਧ ਪਾ ਕੇ, ਥੋੜਾ ਥੋੜਾ ਦੁੱਧ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਆਟੇ ਵਾਂਗੂ ਗੁੰਨ ਲਵਾਂਗੇ, ਮਿਕਸ ਕਰ ਲਵਾਂਗੇ। ਜਿੰਨੀ ਜ਼ਰੂਰਤ ਹੋਏਗੀ ਆਪਾਂ ਓਨਾ ਓਨਾ ਦੁੱਧ ਪਾਉਂਦੇ ਜਾਵਾਂਗੇ ਚਮਚ ਦੇ ਨਾਲ। ਬਿਲਕੁਲ ਮੁਲਾਇਮ ਬਣਾ ਲੈਣਾ ਇਸ ਨੂੰ। ਆਟਾ ਬਿਲਕੁਲ ਤਿਆਰ ਹੋ ਗਿਆ, ਬ੍ਰੈਡ ਦਾ ਆਟਾ ਬਹੁਤ ਵਧੀਆ ਬਣ ਗਿਆ। ਤੇ ਆਪਾਂ ਇਸ ਤੇ ਛੋਟੇ ਛੋਟੇ ਗੁਲਾਬ ਜਾਮਣ, ਹੱਥ ਨੂੰ ਥੋੜਾ ਤੇਲ ਲਾ ਕੇ ਛੋਟੇ ਛੋਟੇ ਗੁਲਾਬ ਜਾਮਣ ਆਪਣੇ ਸਾਈਜ਼ ਦੇ ਅਨੁਸਾਰ, ਤੁਹਾਨੂੰ ਵੱਡੇ ਪਸੰਦ ਆ, ਛੋਟੇ ਪਸੰਦ ਆ, ਉਸੇ ਤਰੀਕੇ ਦੇ ਨਾਲ ਤੁਸੀਂ ਆਪਣੇ ਗੁਲਾਬ ਜਾਮਣ ਬਣਾ ਲੈਣੇ ਆ। ਇਸ ਤਰੀਕੇ ਦੇ ਨਾਲ ਆਪਾਂ ਸਾਰੇ ਗੁਲਾਬ ਜਾਮਣ ਜਿਹੜੇ ਉਹ ਬਣਾ ਕੇ ਤਿਆਰ ਕਰ ਲੈਂਦੇ ਆ। ਇੱਕ ਕੌਲੀ ਚੀਨੀ ਦੀ ਪੈਨ ਦੇ ਵਿੱਚ ਪਾਈ ਤੇ ਇੱਕ ਕੱਪ ਪਾਣੀ ਦਾ ਉਸ ਦੇ ਵਿੱਚ ਪਾ ਦਿੱਤਾ ਤਾਂ ਕਿ ਚਾਸਨੀ ਬਣ ਜਾਵੇ। ਚਾਸਨੀ ਬਹੁਤ ਵਧੀਆ ਉਬਲ ਰਹੀ ਹੈ। ਇੱਕ ਚੁਟਕੀ ਇਲਾਇਚੀ ਪਾਊਡਰ ਪਾ ਦਿੰਦੇ ਆ ਤਾਂ ਕਿ ਇਹਦੀ ਖੁਸ਼ਬੂ ਬਹੁਤ ਵਧੀਆ ਬਣ ਜਾਵੇ। ਤੇਲ ਬਿਲਕੁਲ ਗਰਮ ਹੋ ਗਿਆ। ਹੁਣ ਆਪਾਂ ਇਸ ਵਿੱਚ ਗੁਲਾਬ ਜਾਮਣ ਤਲਣੇ ਸ਼ੁਰੂ ਕਰਦੇ ਹਾਂ। ਗੁਲਾਬ ਜਾਮਣ ਬਹੁਤ ਵਧੀਆ ਤਲੇ ਗਏ ਤੇ ਆਪਾਂ ਇਸ ਨੂੰ ਕੱਢ ਲੈਂਦੇ ਹਾਂ। ਤੇ ਉੱਬਲਦੀ ਹੋਈ ਚਾਸਨੀ ਦੇ ਵਿੱਚ ਹੀ ਆਪਾਂ ਇਸ ਨੂੰ ਪਾ ਦੇਣਾ ਤੇ 2 ਮਿੰਟ ਇਹਨਾਂ ਨੂੰ ਚਾਸਨੀ ਦੇ ਵਿੱਚ ਪਕਾਵਾਂਗੇ ਤਾਂ ਕਿ ਇਹ ਸਾਈਜ਼ ਦੇ ਵਿੱਚ ਵੱਡੇ ਹੋ ਜਾਣ। ਤੇ ਆਪਾਂ ਇਸੇ ਤਰ੍ਹਾਂ ਇਹਨਾਂ ਨੂੰ ਵੀ ਹਿਲਾਉਂਦੇ ਰਹਾਂਗੇ ਤਾਂ ਕਿ ਇਹਨਾਂ ਦਾ ਜਿਹੜਾ ਰਸ ਆ, ਚਾਸਨੀ ਹੈ ਜਿਹੜੀ, ਉਹ ਇਹਦੇ ਵਿੱਚ ਚੰਗੀ ਤਰ੍ਹਾਂ ਸਮਾ ਜਾਵੇ।
2 ਮਿੰਟ ਆਪਾਂ ਚਾਸਨੀ ਦੇ ਵਿੱਚ ਗੁਲਾਬ ਜਾਮਣਾਂ ਨੂੰ ਉਬਾਲ ਲੈਣਾ ਤੇ ਉਸ ਤੋਂ ਬਾਅਦ ਇਹਨਾਂ ਨੂੰ ਢੱਕ ਕੇ ਰੱਖ ਦੇਣਾ ਤੇ ਗੈਸ ਬੰਦ ਕਰ ਦੇਣੀ ਹੈ। 3 ਘੰਟਿਆਂ ਬਾਅਦ ਗੁਲਾਬ ਜਾਮਣ ਫੁੱਲ ਕੇ ਬਹੁਤ ਵੱਡੇ ਵੱਡੇ ਹੋ ਜਾਣਗੇ, ਫਿਰ ਆਪਾਂ ਸਰਵ ਕਰਾਂਗੇ। ਬ੍ਰੈਡ ਦੇ ਗੁਲਾਬ ਜਾਮਣ ਬਣ ਕੇ ਤਿਆਰ ਨੇ। ਤੁਸੀਂ ਵੀ ਇਸ ਰੈਸਪੀ ਨੂੰ ਆਪਣੇ ਘਰ ਦੇ ਵਿੱਚ ਜ਼ਰੂਰ ਟਰਾਈ ਕਰੋ, ਬਹੁਤ ਹੀ ਵਧੀਆ ਗੁਲਾਬ ਜਾਮਣ ਬਣਦੇ ਆ। ਤੇ ਆਪਣੇ ਵਿਚਾਰ ਮੈਨੂੰ Brar Kitchen ਤੇ ਦੇਣਾ ਨਾ ਭੁੱਲਣਾ। ਮੇਰੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸਬਸਕ੍ਰਾਈਬ ਕਰੋ ਅਤੇ ਸ਼ੇਅਰ ਕਰੋ ਜੀ। ਮਿਲਦੇ ਆ ਇੱਕ ਨਵੀਂ ਰੈਸਪੀ ਦੇ ਨਾਲ ਨਵੇਂ ਦਿਨ। ਧੰਨਵਾਦ।